ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਅੱਜ ਆਪਾਂ ਖਾਸ ਗੱਲਬਾਤ ਕਰਾਂਗੇ ਤੇ ਆਜੋ ਲਾਈਵ ਦੇ ਨਾਲ ਕਰਦੇ ਹਾਂ ਗੱਲਾਂ ਬਾਤਾਂ। ਕੇ ਅੱਜ ਕੇ ਤਰਵੰਜਾ ਮਿੰਟ ਹੋ ਗਏ ਆ ਤੇ ਆਜੋ ਵੀਰ, ਕਰਦੇ ਹਾਂ ਲਾਈਵ ਆਪਾਂ। ਤੇ ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਆਪਾਂ ਜਿਨ੍ਹਾਂ ਨੇ ਵੀਹ ਹਜ਼ਾਰ ਤੋਂ ਪਲੱਸ ਬੱਚੇ ਲਏ ਆ ਕੋਈ ਪੰਜ ਚਾਰ ਮਹੀਨਿਆਂ ਦੇ ਵਿੱਚ ਵਿੱਚ, ਉਹਨਾਂ ਬੰਦਿਆਂ ਨੂੰ ਆਪਾਂ ਖਾਸ ਸੁਨੇਹਾ ਲਾਉਣੇ ਆ ਭਾਈ ਵੀ ਗਾਂਹ ਵਾਲੇ ਦੋ ਤਿੰਨ ਮਹੀਨਿਆਂ ਤੱਕ ਕਾਫੀ ਮੇਲੇ ਆ ਰਹੇ ਆ, ਬੱਕਰੀਆਂ ਦੇ ਕੰਪੀਟੀਸ਼ਨ ਆ ਰਹੇ ਆ ਭਾਈ। ਜਿਨ੍ਹਾਂ ਨੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਜਾਂ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੇ ਮੇਮਣੇ ਲਏ ਆ, ਬੱਕਰੇ ਲਏ ਆ, ਬੱਚੇ ਲਏ ਆ, ਲੈ ਵੀ ਹੁਣ ਖਿੱਚ ਲਿਓ ਤਿਆਰੀਆਂ ਫਿਰ ਜਦੋਂ ਵੀਹ ਹਜ਼ਾਰ ਤੋਂ ਪਲੱਸ ਪੈਸੇ ਲਾਏ ਆ, ਠੀਕ ਆ। ਕੋਈ ਮੇਰੇ ਤੋਂ ਲੈ ਕੇ ਗਿਆ ਉਹ ਵੀ ਠੀਕ ਆ, ਵੀਹ ਹਜ਼ਾਰ ਤੋਂ ਪਲੱਸ ਜਿਹੜਾ ਕੋਈ ਬੱਚਾ ਲੈ ਕੇ ਗਿਆ, ਠੀਕ ਆ, ਜਾਂ ਕਿਸੇ ਹੋਰ ਤੋਂ ਲਏ ਆ, ਠੀਕ ਆ। ਤਾਂ ਹੁਣ ਤੁਹਾਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਇੱਥੇ ਮੁਕਾਬਲਿਆਂ 'ਚ ਹੋਣਾ, ਠੀਕ ਆ, ਵੀ ਤੁਸੀਂ ਪੈਸੇ ਲਾਏ ਆ ਤੇ ਅਗਲੇ ਨੇ ਤੁਹਾਨੂੰ ਪੂਰੀ ਮਹਿੰਗੀ ਚੀਜ਼ ਦਿੱਤੀ ਆ ਤੇ ਮੇਲੇ 'ਚ ਪਤਾ ਲੱਗੂਗਾ ਵੀ ਕੀ ਨਿਬੜਦਾ, ਠੀਕ ਆ ਉੱਥੇ। ਤੇ ਆਪਾਂ ਕਿਸੇ ਨੂੰ ਕੋਈ ਲਾ ਕੇ ਕਹਿੰਦੇ, ਮੇਰਾ ਕੋਈ ਇਹ ਨਹੀਂ ਮਤਲਬ ਹੈਗਾ ਵੀ ਮੈਂ ਕਿਸੇ ਨੂੰ ਲਾ ਕੇ ਕਹਿ ਰਿਹਾ, ਠੀਕ ਆ। ਮੈਂ ਸਿਰਫ ਇੰਨਾ ਕਹਿ ਰਿਹਾ ਵੀ ਜਿਨ੍ਹਾਂ ਨੇ ਮਹਿੰਗੇ ਬੱਚੇ ਲਏ ਆ ਜਾਂ ਜਿਨ੍ਹਾਂ ਨੇ ਮਹਿੰਗੇ ਬੱਚੇ ਦਿੱਤੇ ਆ, ਠੀਕ ਆ, ਚਾਹੇ ਮੈਂ ਆ ਚਾਹੇ ਕੋਈ ਹੋਰ ਆ, ਠੀਕ ਆ। ਤਾਂ ਹੁਣ ਮੌਕਾ, ਮਿਹਨਤ ਕਰ ਲਓ ਆਪਦੀ ਦੋ ਤਿੰਨ ਮਹੀਨੇ ਜਿੰਨੀ ਹੁੰਦੀ ਆ ਵੱਧ ਤੋਂ ਵੱਧ, ਤੇ ਨਵੰਬਰ ਦਸੰਬਰ ਦੇ ਵਿੱਚ ਤਕਰੀਬਨ ਸਾਰੇ ਕੰਪੀਟੀਸ਼ਨ ਸ਼ੁਰੂ ਹੋਣਗੇ, ਤਾਂ ਕਾਫੀ ਏਰੀਏ ਦੇ ਵਿੱਚ ਹੋਣਗੇ। ਤੇ ਬਹੁਤ ਬੰਦਿਆਂ ਨੇ, ਨਵੇਂ ਬੰਦਿਆਂ ਨੇ ਜਾਨਵਰ ਲਏ ਆ, ਮੈਨੂੰ ਪਤਾ ਹੈਗਾ, ਠੀਕ ਆ। ਮੇਰੇ ਕੋਲੇ ਬਹੁਤ ਫੋਨ ਆਉਂਦੇ ਆ, ਜਾਨਵਰ ਮੰਗਦੇ ਆ ਲੋਕ, ਬੱਚੇ ਮੰਗਦੇ ਆ ਚੰਗੇ ਤੋਂ ਚੰਗੇ, ਤੇ ਤੇ ਬਹੁਤ ਵੀਡੀਓ ਦੇਣੇ ਵੀ ਆਪਾਂ ਜਿਨ੍ਹਾਂ ਨੇ ਵੇਚੇ ਆ, ਠੀਕ ਆ। ਤੇ ਹੁਣ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ, ਸਮਾਂ ਆ ਗਿਆ ਹੁਣ। ਤੇ ਜ਼ਰੂਰ ਤੁਸੀਂ ਆਪਦੀ ਮਿਹਨਤ ਕਰੋ, ਠੀਕ ਹੈ, ਚੰਗਾ ਖਵਾਓ ਪਿਆਓ ਜਾਨਵਰਾਂ ਨੂੰ, ਤੇ ਪੈਸੇ ਲੱਗੇ ਦਾ ਤੁਹਾਡੇ ਦਾ ਮੁੱਲ ਮੁੜਨਾ। ਹੁਣ ਪਤਾ ਲੱਗੂ ਵੀ ਮੇਲੇ ਤੇ ਕਿਹਦਾ ਜਿੱਤਦਾ ਗਾ, ਹੈਂ, ਵੀਹ ਪੱਚੀ ਹਜ਼ਾਰ ਵਾਲਾ ਜਿੱਤਦਾ ਕਿ ਪੰਜਾਹ ਵਾਲਾ ਜਿੱਤਦਾ ਕਿ ਲੱਖ ਵਾਲਾ ਜਿੱਤਦਾ, ਠੀਕ ਆ। ਕਿਉਂਕਿ ਕੰਪੀਟੀਸ਼ਨ ਨਹੀਂ ਦੱਸਣਾ ਗਾ ਜਾਨਵਰ ਤੁਹਾਡਾ ਕਿੰਨੇ ਕੁ ਪਾਣੀ 'ਚ ਆ, ਠੀਕ ਆ। ਚਾਹੇ ਆਪਦੇ ਆਪਾਂ ਆਪਦੇ ਘਰੇ ਕੁਛ ਮਰਜ਼ੀ ਆਖੀ ਚੱਲੀਏ, ਮੈਂ ਆਖੀ ਚੱਲਾਂ ਮੇਰੇ ਬਾਹਲੇ ਚੰਗੇ ਆ, ਠੀਕ ਆ, ਜਾਂ ਕੋਈ ਹੋਰ ਆਖੀ ਜਾਂਦਾ ਮੇਰੇ ਬਾਹਲੇ ਚੰਗੇ ਆ, ਤਾਂ ਉੱਥੇ ਪਤਾ ਲੱਗਣਾ। ਦੇਖ, ਕੱਲਿਆਂ ਦੇ ਘੋੜੇ ਸਾਰਿਆਂ ਦੇ ਬਥੇਰੇ ਭੱਜਦੇ ਹੁੰਦੇ ਆ, ਠੀਕ ਆ। ਸਵਾਦ ਉਦੋਂ ਆਉਂਦਾ ਜਦੋਂ ਬਰਾਬਰ ਹੋਰਾਂ ਦੇ ਵੀ ਭੱਜਦੇ ਆ, ਠੀਕ ਆ, ਫਿਰ ਪਤਾ ਲੱਗਦਾ ਵੀ ਆਪਣਾ ਘੋੜਾ ਕਿੰਨੇ ਕੁ ਪਾਣੀ 'ਚ ਆ। ਤਾਂ ਇਸ ਲਈ ਆਪਾਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦੇ ਆ, ਠੀਕ ਆ, ਵੀ ਕਰੋ ਭਾਈ ਮਿਹਨਤ ਦੱਬ ਕੇ, ਠੀਕ ਆ, ਤੇ ਤੁਹਾਡੇ ਮਿਹਨਤ ਨੂੰ ਫਲ ਪਊਗਾ।
ਤੇ ਨਾਲੇ ਜਿਹੜਾ ਤੁਸੀਂ ਪੈਸਾ ਲਾਇਆ, ਤੁਹਾਨੂੰ ਵੀ ਪਤਾ ਲੱਗ ਜਾਊਗਾ ਵੀ ਅਸੀਂ ਚੰਗੀ ਚੀਜ਼ 'ਤੇ ਪੈਸਾ ਲਾਇਆ, ਠੀਕ ਆ। ਤੇ ਬਾਕੀ ਮਿਹਨਤ ਕਰਦੇ ਰਹੋ, ਕੋਈ ਚੱਕਰ ਨਹੀਂ, ਮਿਹਨਤ ਨਾਲ ਹੀ ਸਾਰਾ ਕੁਛ ਬਣਨਾ ਗਾ। ਤੇ ਆਜੋ ਹੁਣ ਆਪਾਂ ਨੋਰਮਲ ਗੱਲਾਂ 'ਤੇ ਆ ਜਾਂਦੇ ਹਾਂ, ਠੀਕ ਆ। ਤੇ ਦੋਸਤੋ, ਆਪਣੀਆਂ ਵੀ ਬੱਕਰੀਆਂ ਤਕਰੀਬਨ ਤਿੰਨ ਤਿੰਨ ਮਹੀਨਿਆਂ ਤੋਂ ਪਲੱਸ ਗੱਭਣ ਹੋ ਗਈਆਂ ਤੇ ਚੜ੍ਹਦੇ ਨਵੰਬਰ ਬੱਚੇ ਦੇਣ ਲੱਗ ਜਾਣਗੀਆਂ ਵੀ। ਤੇ ਜਿਹੜੇ ਵੀਰ ਭਰਾ ਰਹਿੰਦੇ ਆ, ਲਾਂਭੇ ਦਿੰਦੇ ਸੀਗੇ, ਤੇ ਐਤਕੀ ਸਾਰਿਆਂ ਦੇ ਲਾਂਭੇ ਲਾ ਦਾਂਗੇ ਆਪਾਂ, ਬੱਚੇ ਸਭ ਨੂੰ ਦੇ ਦਾਂਗੇ ਆਪਾਂ। ਤੇ ਇੱਕ ਗੱਲ ਹੋਰ ਦੋਸਤੋ, ਜਿੰਨੇ ਵੀ ਵੀਰ ਆਪਣੇ ਨਾਲ ਜੁੜਦੇ ਹੋ ਲਾਈਵ ਦੇ ਵਿੱਚ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ। ਜੇ ਕੋਈ ਗੱਲ ਨਹੀਂ ਸਮਝ ਦੇ ਵਿੱਚ ਆਉਂਦੀ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਲਾਈਵ ਦੇ ਵਿੱਚ ਜੁੜਿਆ ਕਰੋ ਵੱਧ ਤੋਂ ਵੱਧ, ਠੀਕ ਆ। ਵੱਧ ਤੋਂ ਵੱਧ ਲੋਕ ਆਪਣੇ ਚੈਨਲ ਦੇ ਨਾਲ ਵੀ ਜੋੜੋ, ਠੀਕ ਆ, ਕਿਉਂਕਿ ਆਪਾਂ ਬੱਕਰੀਆਂ ਦੇ ਪ੍ਰਤੀ ਸਹੀ ਤੇ ਸਟੀਕ ਜਾਣਕਾਰੀ ਦਿੰਦੇ ਰਹਿੰਦੇ ਹਾਂ, ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ ਆਪਾਂ। ਤੇ ਬਾਕੀ ਹੁਣ ਤੱਕ ਆਪਾਂ ਥੋੜ੍ਹਾ ਜਿਹਾ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਏ ਸੀਗੇ ਤੇ ਕੁਛ ਤੁਹਾਨੂੰ ਪਤਾ ਹੀ ਹੈ ਜਿਵੇਂ ਪੰਜਾਬ ਦੇ ਵਿੱਚ ਜੋ ਹੜ੍ਹਾਂ ਨੇ ਨੁਕਸਾਨ ਕੀਤਾ ਹੋਇਆ, ਉਹਦੇ ਪ੍ਰਤੀ ਆਪਾਂ ਕਾਫੀ ਦਿਨਾਂ ਤੋਂ ਮਿਹਨਤ ਮੁਸ਼ੱਕਤ ਕਰਕੇ ਪਿੰਡ ਦੇ ਵਿੱਚ ਉਗਰਾਹੀ ਵਗੈਰਾ ਕੀਤੀ, ਕਿਉਂਕਿ ਮੀਂਹ ਆ ਜਾਂਦੇ ਆਪਣੇ ਵੀ, ਕਦੇ ਦੋ ਘੰਟੇ ਕੰਮ ਚੱਲਦਾ, ਕਿਤੇ ਨਹੀਂ ਚੱਲਦਾ। ਤੇ ਪਿਛਲੇ ਦੋ ਦਿਨਾਂ ਤੋਂ ਆਪਾਂ ਫੀਡ ਬਣਾ ਰਹੇ ਸੀਗੇ ਤੇ ਤਕਰੀਬਨ ਛੇ ਸੌ ਗੱਟਾ ਫੀਡ ਦਾ ਕੰਪਲੀਟ ਕਰ ਚੁੱਕੇ ਹਾਂ ਤੇ ਤਕਰੀਬਨ ਡੇਢ ਸੌ ਕੁਆਂਟਲ ਨੂੰ ਆਪਾਂ ਤੂੜੀ ਦਾ ਕਰੀ ਬੈਠੇ ਹਾਂ ਅਰੇਂਜਮੈਂਟ। ਤੇ ਬਾਕੀ ਹੁਣ ਸਾਰਾ ਆਪਣਾ ਕੰਮ ਪੈਕਿੰਗ ਵਗੈਰਾ ਦਾ ਨਿਬੜ ਚੁੱਕਿਆ, ਛੇ ਸੱਤ ਟਰਾਲੇ ਆਪਾਂ ਭਰ ਕੇ ਕੰਪਲੀਟ ਕਰਤੇ ਜਮਾਂ। ਤੇ ਇੱਕ ਦੋ ਦਿਨਾਂ ਦੇ ਵਿੱਚ ਹੀ ਆਪਾਂ ਹੜ੍ਹ ਵਾਲੇ ਏਰੀਏ ਦੇ ਵਿੱਚ ਜਾ ਕੇ, ਠੀਕ ਆ, ਜਿੱਥੇ ਜ਼ਿਆਦਾ ਜ਼ਰੂਰਤ ਹੋਈ ਤੇ ਉੱਥੇ ਆਪਾਂ ਪਹੁੰਚ ਕਰਾਂਗੇ ਰਸਦ ਪਾਣੀ ਦੀ, ਕਿਉਂਕਿ ਐਂ ਆ ਤੱਤੇ ਘਰ ਹੁਣ ਹਰੇਕ ਜਾਈ ਜਾਂਦਾ। ਆਪਾਂ ਤਾਂ ਰੁਕੇ ਹੋਏ ਆ ਕਿਉਂਕਿ ਤੇਈ ਦੇ ਵਿੱਚ ਵੀ ਅਸੀਂ ਬਾਅਦ ਦੇ ਵਿੱਚ ਵੰਡ ਕੇ ਆਏ ਸੀਗੇ ਜਦੋਂ ਸਾਡੇ ਕੋਲੇ ਫੋਨ ਆਏ ਸੀਗੇ। ਦੈਂਤ ਨਾ, ਕਿਉਂਕਿ ਜਿਵੇਂ ਹੁਣ ਤਾਜ਼ਾ ਤਾਜ਼ਾ ਹੜ੍ਹ ਆਏ ਆ ਤਾਂ ਹੁਣ ਦਸ ਵੀਹ ਦਿਨਾਂ ਦੇ ਵਿੱਚ ਲੋਕ ਬਹੁਤ ਜ਼ਿਆਦਾ ਜਾਣਗੇ, ਤੇ ਜਦੋਂ ਪਾਣੀ ਉਤਰ ਗਿਆ ਦਸ ਵੀਹ ਦਿਨਾਂ ਦੇ ਵਿੱਚ, ਉਸ ਤੋਂ ਬਾਅਦ ਕੋਈ ਜਾਂਦਾ ਨਹੀਂ ਗਾ, ਕਿਉਂਕਿ ਹੁਣ ਤਾਂ ਸਾਰੇ ਚੈਨਲਾਂ 'ਤੇ ਵੀਡੀਓ ਪਈ ਜਾਂਦੀਆਂ ਹੈਗੀਆਂ ਤੇ ਲੋਕ ਦੇਖੋ ਦੇਖੀ ਜਾਈ ਜਾਂਦੇ ਆ ਪਿੰਡਾਂ ਦੇ ਵਿੱਚੋਂ ਉੱਠ ਕੇ, ਤੇ ਫਿਰ ਬਾਅਦ ਦੇ ਵਿੱਚ ਲੋਕ ਆਪੋ ਆਪਦੇ ਕੰਮਾਂ ਦੇ ਵਿੱਚ ਜੁਟ ਜਾਣਗੇ, ਬਾਅਦ ਦੇ ਵਿੱਚ ਕੋਈ ਨਹੀਂ ਆਉਂਦਾ। ਤਾਂ ਇਸ ਲਈ ਆਪਾਂ ਆਪਦਾ ਰਸਦ ਪਾਣੀ ਪਹਿਲਾਂ ਇਕੱਠਾ ਕਰਕੇ ਸਾਰਾ ਕੁਛ ਪੈਕਿੰਗ ਕਰਕੇ ਰੱਖ ਲਿਆ। ਜਦੋਂ ਆਪਣੇ ਕੋਲੇ ਸਮਾਂ ਲੱਗਿਆ ਕਰੂਗਾ ਉਦੋਂ ਹੀ ਆਪਾਂ ਉੱਥੇ ਜਿਹੜੇ ਪਿੰਡਾਂ ਦੇ ਵਿੱਚ ਜ਼ਰੂਰਤ ਹੋਇਆ ਕਰੂਗੀ ਉੱਥੇ ਆਪਾਂ ਆਪਣੇ ਕਿਸਾਨ ਭਰਾਵਾਂ ਖਾਤਰ ਪਹੁੰਚਦਾ ਕਰਿਆ ਕਰਾਂਗੇ ਉਹਨਾਂ ਦੇ ਜਾਨ ਪਾਣੀ ਖਾਤਰ, ਕਿਉਂਕਿ ਬੰਦਾ ਆਪਦੇ ਖਾਣ ਪੀਣ ਦਾ ਜੁਗਾੜ ਤਾਂ ਕਰ ਲੈਂਦਾ ਗਾ, ਪਰ ਲਾਚੀ ਕੀ ਗੱਲ ਆ ਹੈ ਚੁੱਪ।
ਲਾਚੀ ਨਾ, ਕੀ ਹੋਇਆ ਤੈਨੂੰ? ਕੀ ਹੋਇਆ ਹੈ? ਦੈਂਤ ਨਾ। ਤੇ ਆਜੋ ਦੋਸਤੋ, ਲਵਾਇਆ ਕਰੋ ਹਾਜ਼ਰੀ। ਕਿੱਥੋਂ ਕਿੱਥੋਂ ਵੀਰ ਜੁੜਦੇ ਹੋ ਆਪਣੇ ਨਾਲ ਤੇ ਕਿੰਨੇ ਟਾਈਮ ਤੋਂ ਬੱਕਰੀਆਂ ਰੱਖ ਰਹੇ ਹੋ ਤੁਸੀਂ, ਗੱਲਾਂ ਬਾਤਾਂ ਸ਼ੇਅਰ ਕਰਿਆ ਕਰੋ ਆਪਣੇ ਕੋਲੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਉਹ ਵੀ ਦੱਸ ਸਕਦੇ ਹੋ ਤੁਸੀਂ ਸਾਨੂੰ, ਆਪਣੀ ਜਿੰਨੀ ਹੋ ਸਕੇ ਤੁਹਾਡੀ ਵੱਧ ਤੋਂ ਵੱਧ ਮਦਦ ਕਰਾਂਗੇ। ਤੇ ਜਿਵੇਂ ਹੁਣ ਥੋੜ੍ਹਾ ਜਿਹਾ ਮੌਸਮ ਖਰਾਬ ਚੱਲ ਰਿਹਾ, ਕਰਨੀ ਤਾਂ ਲਾ ਕੇ ਜਾਈ ਯਾਰ, ਚੁੱਪ ਨਹੀਂ ਕਰ ਕਿ ਦੋ ਮੈਂ ਢੂਕਣੇ ਡੰਡੇ, ਚੁੱਪ ਨਹੀਂ ਕਰਦਾ। ਆਲ ਇਨ ਵਨ ਵੀਡੀਓ, ਕੀ ਹਾਲ ਆ ਵੀਰ? ਬਹੁਤ ਵਧੀਆ ਵੀਰੇ। Mister and Mrs Dandiwal, okay ਆ ਜੀ। ਤੇ ਜਿਵੇਂ ਆਪਾਂ ਗੱਲਬਾਤ ਕਰ ਹੀ ਰਹੇ ਸੀਗੇ ਦੋਸਤੋ ਵੀ ਕਾਫੀ ਵੀਰ ਨਵੇਂ ਆਏ ਆ ਬੱਕਰੀਆਂ ਦੇ ਵਿੱਚ, ਕਾਫੀ ਬੰਦੇ ਨਵੇਂ ਰੱਖਣ ਲੱਗੇ ਆ ਤੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਹੈਗੀਆਂ। ਤੇ ਬਹੁਤ ਵੀਰ ਆਪਣੇ ਕੋਲੇ ਫੋਨ ਮੈਸੇਜ ਵੀ ਕਰਦੇ ਆ WhatsApp 'ਤੇ ਜਾਂ ਕਾਲਿੰਗ ਕਰਦੇ ਆ ਸਿੱਧੀ, ਤਾਂ ਆਪਾਂ ਉਹਨਾਂ ਨੂੰ ਜਿੱਥੋਂ ਤੱਕ ਹੁੰਦਾ ਉਹਨਾਂ ਦਾ ਸੋਲਿਊਸ਼ਨ ਜੋ ਵੀ ਕੋਈ ਹੁੰਦੀ ਆ ਉਹਨਾਂ ਦੀ, ਮੰਨ ਕੇ ਚੱਲੋ ਫਾਰਮ ਦੇ ਵਿੱਚ ਕੋਈ ਦਿੱਕਤ, ਉਹਨੂੰ ਆਪਾਂ ਦੂਰ ਕਰਦੇ ਹਾਂ। ਜਿੰਨਾ ਆਪਣੇ ਕੋਲੇ ਜਾਣਕਾਰੀ ਹੈਗੀ ਆ ਉਹ ਆਪਾਂ ਉਹਨਾਂ ਨਾਲ ਸਾਂਝੀ ਕਰਦੇ ਹਾਂ ਤੇ ਤੁਹਾਡੇ ਲਈ ਆਪਾਂ ਲਾਈਵ ਕਰਦੇ ਹਾਂ, ਠੀਕ ਆ, ਜਦੋਂ ਵੀ ਸਮਾਂ ਲੱਗਦਾ। ਤੇ ਬਾਕੀ ਜਿਵੇਂ ਤੁਹਾਡੇ ਨਾਲ ਗੱਲ ਵਿੱਚੋਂ ਰਹਿ ਗਈ, ਮੈਂ ਦਿਮਾਗ ਚੋਂ ਨਿਕਲ ਗਈ ਸੀ ਵੀ ਮੀਂਹ ਪੈਣ ਕਰਕੇ ਜਾਂ ਮੌਸਮ ਥੋੜ੍ਹਾ ਗਰਮੀ ਦਾ ਹੋਣ ਕਰਕੇ ਮੱਛਰ ਬਹੁਤ ਵੱਧ ਗਿਆ ਤੇ ਆਪਣੇ ਵੀ ਜਾਨਵਰ ਬਹੁਤ ਪਰੇਸ਼ਾਨ ਹੁੰਦੇ ਆ ਤੇ ਤੁਹਾਡੇ ਵੀ ਹੁੰਦੇ ਹੋਣਗੇ। ਹਾਂ ਵੀਰੇ, ਕੋਈ ਗੱਲ ਨਹੀਂ, ਮਿਲ ਜਾਣੀ ਆ, ਮਿਲ ਜਾਣੀ ਆ। ਨਹੀਂ ਵੀਰੇ, ਬਰਬਰੀ ਨਸਲ ਨਹੀਂ ਆਪਣੇ ਕੋਲੇ ਹੁੰਦੀ। ਪ੍ਰਾਈਸ ਦਾ ਵੀਰੇ ਕੁਆਲਿਟੀ ਦੇ ਹਿਸਾਬ ਨਾਲ ਹੁੰਦਾ। ਦੇਖ, ਜੇ ਤਾਂ ਪੈਸਿਆਂ ਨਾਲ ਚੀਜ਼ ਲੈਣੀ ਆ ਤਾਂ ਚੀਜ਼ ਨਹੀਂ ਮਿਲਦੀ, ਜੇ ਚੀਜ਼ ਲੈਣੀ ਆ ਤਾਂ ਪੈਸਾ ਵੱਧ ਲੱਗੂਗਾ, ਠੀਕ ਆ। ਇਹ ਦੋ ਚੀਜ਼ਾਂ ਦਿਮਾਗ ਦੇ ਵਿੱਚ ਬਿਠਾ ਲਿਆ ਕਰੋ। ਜੇ ਤਾਂ ਪੈਸਾ ਦੇਖ ਕੇ ਚੱਲੋਗੇ ਤਾਂ ਚੀਜ਼ ਨਹੀਂ ਮਿਲਣੀ, ਜੇ ਚੀਜ਼ 'ਤੇ ਦਿਮਾਗ 'ਤੇ ਫੋਕਸ ਕਰਕੇ ਚੱਲੋਗੇ ਵੀ ਆਪਾਂ ਚੀਜ਼ ਲੈਣੀ ਆ, ਫਿਰ ਪੈਸੇ ਦੀ ਪਰਵਾਹ ਨਾ ਕਰੋ, ਠੀਕ ਆ। ਕਿਉਂਕਿ ਜਿਹੜਾ ਬੰਦਾ ਪੈਸਾ ਦੇਖ ਕੇ ਚੱਲਦਾ ਨਾ, ਫਿਰ ਚੀਜ਼ ਨਹੀਂ ਬਣਦੀ ਹੁੰਦੀ। ਤੇ ਆਲ ਇਨ ਵਨ ਵੀਡੀਓ ਵੀਰ, ਬਰਬਰੀ ਬੱਕਰੀਆਂ ਤੇ ਬੀਟਲ ਬੱਕਰੀਆਂ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ, ਠੀਕ ਆ।
ਕਿਉਂਕਿ ਦੋਨਾਂ ਦਾ ਅਲੱਗ-ਅਲੱਗ ਸਿਸਟਮ ਆ। ਜਿਹੜੀ ਬੀਟਲ ਬੱਕਰੀ ਆ, ਬੀਟਲ ਬੱਕਰੀ ਕਾਫੀ ਹੱਦ ਤੱਕ ਮੀਟ ਦੇ ਵਿੱਚ ਵੀ ਵਰਤੀ ਜਾਂਦੀ ਆ, ਠੀਕ ਆ। ਬਰੀਡਰ ਬੱਕਰੇ ਵੱਡੇ ਬਣਾ ਕੇ ਆਪਾਂ ਮੀਟ ਦੇ ਵਿੱਚ ਵੀ ਵਰਤਦੇ ਹਾਂ। ਅਤੇ ਜਿਹੜੀ ਬਰਬਰੀ ਨਸਲ ਆ, ਬਰਬਰੀ ਨਸਲ ਇੱਕ ਸ਼ੌਂਕੀਆ ਨਸਲ, ਇੱਕ ਦੋ ਘਰੇ ਰੱਖ ਲਈਆਂ, ਅਤੇ ਉਹਦੇ ਵਿੱਚ ਮੇਨ ਰੋਲ ਆ ਕੁਆਲਿਟੀ ਦਾ, ਠੀਕ ਆ। ਕਿਉਂਕਿ ਜੇ ਉਹਨੂੰ ਕੁਆਲਿਟੀ ਹੋਊਗੀ ਚੰਗੀ ਤਾਂ ਉਹਨੇ ਮਹਿੰਗਾ ਵਿਕਣਾ, ਫੇਰ ਉਹ ਇਨਕਮ ਦੇਊਗੀ, ਠੀਕ ਆ। ਜੇ ਉਹਦੇ ਵਿੱਚ ਕੁਆਲਿਟੀ ਡਾਊਨ ਆ ਤਾਂ ਉਹੀ ਬੱਚਾ ਪੱਚੀ ਸੌ ਤਿੰਨ ਹਜ਼ਾਰ ਦਾ ਵਿਕਣਾ ਗਾ, ਠੀਕ ਆ, ਪੰਜ ਮਹੀਨੇ ਮਿਹਨਤ ਕਰਕੇ ਬੱਕਰੀ 'ਤੇ। ਅਤੇ ਜੇ ਕੁਆਲਿਟੀ ਬੰਨੀ ਮੰਨ ਲਓ ਵੀ ਕਦਮ ਕਰੋਗੇ ਤੁਸੀਂ ਤਾਂ ਉਹਦੇ ਕੰਨਾਂ ਦੀ ਕੁਆਲਿਟੀ ਹੈ, ਦੇਖੋ ਕੰਨ ਟੁੱਟ ਗਏ ਤਾਂ ਉਹ ਬੱਚਾ ਦੋ ਹਜ਼ਾਰ ਪੱਚੀ ਸੌ ਦਾ, ਕੰਨ ਖੜ੍ਹੇ ਆ ਤਾਂ ਉਹੀ ਬੱਚਾ ਇਹ ਨਹੀਂ ਪਤਾ ਸੱਤ ਅੱਠ ਹਜ਼ਾਰ ਦਾ ਵਿਕ ਜੇ, ਦਸ ਹਜ਼ਾਰ ਦਾ ਵਿਕ ਜੇ, ਠੀਕ। ਤਾਂ ਬੀਟਲ ਦੇ ਵਿੱਚ ਇਹ ਚੀਜ਼ ਨਹੀਂ ਹੈਗੀ। ਬੀਟਲ ਦੇ ਵਿੱਚ ਚਾਹੇ ਕਿੱਡਾ ਹੀ ਮਾੜੇ ਤੋਂ ਮਾੜਾ ਬੱਚਾ ਹੈਗਾ, ਦੋ ਢਾਈ ਮਹੀਨੇ ਦਾ ਪੰਜ ਛੇ ਹਜ਼ਾਰ ਰੁਪਏ ਦਾ ਵਿਕ ਹੀ ਜਾਂਦਾ, ਠੀਕ ਆ, ਮਾੜੇ ਤੋਂ ਮਾੜਾ ਵੀ। ਤਾਂ ਉਹਦੇ ਵਿੱਚ ਬਰਬਰੀ ਦੇ ਵਿੱਚ ਕਾਫੀ ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਅਤੇ ਇੱਕ ਖਰਚੇ ਦੀ ਗੱਲ ਕਰਦੇ ਸੀਗੇ ਤੁਸੀਂ, ਖਰਚਾ ਇਹ ਆ ਦੋਸਤਾਂ ਵੀ ਜੇ ਤਾਂ ਦੇਖ ਵਧੀਆ ਸ਼ੌਂਕ ਨਾਲ ਪਾਲਾਂਗੇ ਆਪਾਂ, ਚੰਗਾ ਖਵਾ ਪਿਆ ਕੇ ਪਾਲਾਂਗੇ, ਫਿਰ ਤਾਂ ਦੇਖੋ ਖਰਚਾ ਬਰਾਬਰ ਹੀ ਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ 'ਚ ਖਰਚਾ ਘੱਟ ਆ, ਖਰਚਾ ਬਰਾਬਰ ਹੀ ਪੈ ਜਾਂਦਾ, ਕਿਉਂਕਿ ਉਹੀ ਜਿਹੀ ਉਹਨਾਂ ਦੀ ਇਨਕਮ ਘੱਟ ਆ, ਠੀਕ ਆ। ਅਤੇ ਬਾਕੀ ਉਹਨੂੰ ਸੂਣ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ, ਜਦੋਂ ਪਹਿਲਣ ਪੱਠਾਂ ਸੂੰਦੀਆਂ ਕਈ ਵਾਰੀ ਕੋਈ ਦਿੱਕਤ ਆ ਗਈ ਤਾਂ ਬੱਕਰੀ ਨੂੰ ਆਪਾਂ ਸਵਾ ਨਹੀਂ ਸਕਦੇ ਉਹਨੂੰ, ਠੀਕ ਆ। ਇਹ ਬੱਕਰੀ ਆ, ਇਹ ਬੱਕਰੀ ਨੂੰ ਸੂਣ ਦੇ ਵਿੱਚ ਦਿੱਕਤ ਆ ਗਈ, ਚਾਹੇ ਪਹਿਲਣ ਆ ਚਾਹੇ ਸਵਾਂਦੜ ਆ, ਇਹ ਬੱਕਰੀ ਇਹਨੂੰ ਆਪਾਂ ਹੱਥ ਨਾਲ ਸਵਾ ਸਕਦੇ ਹਾਂ, ਠੀਕ ਆ। ਉਹਦਾ ਬੱਚਾ ਜਿੱਦਾਂ ਆਪ ਸੂ ਪਈ ਤਾਂ ਠੀਕ ਆ, ਨਹੀਂ ਸਣੇ ਬੱਚਾ ਮਰੂ ਸਣੇ ਬੱਕਰੀ ਮਰੂ, ਠੀਕ ਆ। ਇਹ ਚੀਜ਼ ਨੂੰ ਗੌਰ ਨਾਲ ਦੇਖ ਕੇ ਚੱਲਿਆ ਕਰੋ, ਠੀਕ ਆ। ਆਪਾਂ ਬੀਟਲ 'ਤੇ ਇਸੇ ਕਰਕੇ ਕੰਮ ਕੀਤਾ ਕਿਉਂਕਿ ਇਹਦੇ ਵਿੱਚ ਕਈ ਵਾਰੀ ਸੂਣ ਦੇ ਵਿੱਚ ਕੋਈ ਦਿੱਕਤ ਆ ਗਈ ਤਾਂ ਇਹਨੂੰ ਆਪਾਂ ਹੱਥ ਪਾ ਕੇ ਵੀ ਸਵਾ ਸਕਦੇ ਹਾਂ, ਬੱਚਾ ਅੰਦਰ ਕੋਈ ਵਿੰਗਾ ਟੇਢਾ ਉਹਨੂੰ ਕੱਢ ਸਕਦੇ ਹਾਂ। ਅਤੇ ਉਹ ਬੱਕਰੀ ਦਾ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਮਾਜਨਾ ਅਤੇ ਕਿਵੇਂ ਕੁਛ ਹੁੰਦਾ ਸਾਰਾ, ਠੀਕ ਆ। ਤਾਂ ਉਹਦੇ ਵਿੱਚ ਕਾਫੀ ਦਿੱਕਤਾਂ ਆ ਜਾਂਦੀਆਂ ਸਵਾਉਣ ਦੇ ਵਿੱਚ। ਅਤੇ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਉਹ ਮਾੜੀਆਂ, ਠੀਕ ਆ। ਚਲੋ ਜਿਹੜੇ ਬੰਦੇ ਨੇ ਰੱਖੀਆਂ, ਦੇਖੋ ਚੀਜ਼ ਬਣ ਗਈ ਜਾਂ ਰੱਖ ਲਈ ਜਾਂ ਲੋਕ ਕੰਮ ਕਰੀ ਜਾਂਦੇ ਆ ਤਾਂ ਉਹਨਾਂ ਵਾਸਤੇ ਵਧੀਆ, ਠੀਕ ਆ। ਮੇਰੇ ਨਹੀਂ ਮੰਨ ਲਓ ਵੀ ਫਿੱਟ ਆਈਆਂ ਜਿਵੇਂ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਿਹੜਾ ਇਹ ਜਾਨਵਰ ਆ ਇਹ ਹੋਰ ਟਾਈਪ ਦਾ ਜਾਨਵਰ ਆ। ਬਾਕੀ ਇਹਨਾਂ ਤੋਂ ਆਪਾਂ ਦੁੱਧ ਦੀ ਪੈਦਾਵਾਰ ਵੀ ਲੈ ਸਕਦੇ ਹਾਂ। ਬਰਬਰੀ ਬੱਕਰੀ ਚਾਹੇ ਕਿੱਡੀ ਚੰਗੀ ਆ, ਬੱਚੇ ਰਜਾਉਂਦੀ ਆ, ਠੀਕ ਆ। ਅਤੇ ਬੀਟਲ ਬੱਕਰੀ ਥੱਲੇ ਦੁੱਧ ਵੱਧ ਹੁੰਦਾ, ਜੇ ਆਪਾਂ ਬੱਚਾ ਵੇਚ ਦਈਏ ਤਾਂ ਵੀ ਇੱਕ ਟਾਈਮ ਦਾ ਆਪਾਂ ਲੀਟਰ ਦੁੱਧ ਇੱਕ ਡੰਗ ਦਾ ਕੱਢ ਸਕਦੇ ਹਾਂ, ਠੀਕ ਆ। ਮਾੜੀ ਤੋਂ ਮਾੜੀ ਬੱਕਰੀ ਦਾ ਵੀ ਇੱਕ ਡੰਗ ਦਾ ਇੱਕ ਲੀਟਰ ਦੁੱਧ ਦੇ ਦਿੰਦੀ ਆ, ਠੀਕ ਆ। ਤਾਂ ਇਸ ਲਈ ਕਾਫੀ ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਹੈਗੀਆਂ ਇਹਨਾਂ ਦੇ ਵਿੱਚ। ਅਤੇ ਦੂਸਰਾ ਇੱਕ ਇਹ ਹੁੰਦਾ ਵੀ ਇਹ ਬੱਕਰੀ ਥੋੜ੍ਹੀ ਸ਼ਾਂਤ ਸੁਭਾਅ ਦੀ ਹੁੰਦੀ ਆ, ਜਿਹੜੀ ਬੀ ਬਰਬਰੀ ਹੁੰਦੀ ਆ ਉਹ ਥੋੜ੍ਹੀ ਜਿਹੀ ਮੰਨ ਲਓ ਵੀ ਆਪਾਂ ਕਹਿ ਸਕਦੇ ਹਾਂ ਵੀ ਸ਼ਰਾਰਤੀ ਇਲਤੀ ਹੁੰਦੀ ਆ, ਠੀਕ ਆ। ਹੁਣ ਇਹ ਤਾਂ ਮੌਜ ਨਾਲ ਬਹਿ ਜਾਣੀਆਂ ਇੱਥੇ, ਉਹਨਾਂ ਦਾ ਤਾਂ ਇਹ ਨਹੀਂ ਪਤਾ ਖੁਰਲੀ ਚੜ੍ਹ ਕੇ ਕੰਧ ਟੱਪ ਕੇ ਮੁੜ ਕੇ ਤੇ ਕੋਠੇ ਚੜ੍ਹ ਜਾਣ, ਠੀਕ ਆ। ਕਈ ਵਾਰੀ ਸੱਟ ਫੇਟ ਖਾ ਲੈਂਦੀਆਂ ਹੈਗੀਆਂ ਉਹ, ਜਾਂ ਉਹਨਾਂ ਨੇ ਮੰਨ ਲਓ ਇਹੀ ਅਲਤਬਾਜੀ ਕਰਨੀ ਆ, ਪਿੰਜਰੇ 'ਤੇ ਚੜ੍ਹ ਗਈਆਂ, ਖੁਰਲੀਆਂ 'ਚ ਵੜ ਗਈਆਂ, ਕੰਧਾਂ 'ਤੇ ਚੜ੍ਹ ਗਈਆਂ, ਉਹਨਾਂ ਨੇ ਆਹੀ ਕੰਮ ਕਰਨਾ। ਅਤੇ ਬਾਕੀ ਕੋਈ ਨਹੀਂ, ਕੰਮ ਕੋਈ ਨਹੀਂ ਮਾੜਾ ਹੈਗਾ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਮਾੜੀਆਂ ਜਾਂ ਇਹ ਜ਼ਿਆਦਾ ਚੰਗੀਆਂ, ਠੀਕ ਆ। ਅਤੇ ਹਰ ਇੱਕ ਬੰਦੇ ਦਾ ਆਪੋ ਆਪਦਾ ਰੁਝਾਨ ਹੁੰਦਾ ਵੀ ਆਪਣਾ। ਮੇਰਾ ਹੁਣ ਬੀਟਲ ਬੰਨੀ ਰੁਝਾਨ ਸੀਗਾ, ਪਹਿਲਾਂ ਤੋਂ ਹੀ ਮੈਂ ਬੀਟਲ 'ਤੇ ਹੀ ਕੰਮ ਕੀਤਾ ਅਤੇ ਮੈਨੂੰ ਉਹ ਇੰਨੀਆਂ ਖਾਸ ਵਧੀਆ ਨਹੀਂ ਲੱਗੀਆਂ ਅਤੇ ਮੈਨੂੰ ਇਹੀ ਵਧੀਆ ਲੱਗੀਆਂ ਅਤੇ ਮੈਂ ਇਹਨਾਂ 'ਤੇ ਹੀ ਕੰਮ ਕਰ ਰਿਹਾ। ਅਤੇ ਕਾਫੀ ਵੀਰ ਬਰਬਰੀਆਂ 'ਤੇ ਵੀ ਕੰਮ ਕਰ ਰਹੇ ਆ, ਉਹ ਵੀ ਵਧੀਆ ਕਾਮਯਾਬ ਆ ਅਤੇ ਕਾਫੀ ਸਮੇਂ ਤੋਂ ਕਰ ਰਹੇ ਆ। ਆਪਾਂ ਬਹੁਤ ਵੀਡੀਓ ਵੀ ਪਾਈਆਂ ਹੋਈਆਂ ਆਪਣੇ ਚੈਨਲ 'ਤੇ, ਜਿਹੜੇ ਵੀਰ ਕਾਫੀ ਸਮੇਂ ਤੋਂ ਕੰਮ ਕਰ ਰਹੇ ਆ, ਵਧੀਆ ਬਰੀਡ 'ਤੇ ਕੰਮ ਕਰ ਰਹੇ ਆ, ਚੰਗੇ ਜਾਨਵਰਾਂ 'ਤੇ ਕੰਮ ਕਰ ਰਹੇ ਆ। ਅਤੇ ਬਾਕੀ ਆਪਾਂ ਅੱਜ ਕਾਫੀ ਸਮੇਂ ਬਾਅਦ ਲਾਈਵ ਹੋਏ ਹਾਂ ਜਾਂ ਕਾਫੀ ਸਮੇਂ ਬਾਅਦ ਅੱਜ ਕਾਫੀ ਸਮਾਂ ਲਾਇਆ ਆਪਾਂ, ਯਾਨੀ ਕਿ ਪੰਜ ਚਾਰ ਮਿੰਟ ਦਾ ਲਾਈਵ ਤਾਂ ਇੱਕ ਦੋ ਵਾਰੀ ਆਪਾਂ ਕਰ ਚੁੱਕੇ ਹਾਂ, ਪਰ ਅੱਜ ਆਪਾਂ ਥੋੜ੍ਹਾ ਜਿਹਾ ਮੌਸਮ ਸਾਫ਼ ਸੀਗਾ ਅਤੇ ਬਾਕੀ ਬੱਕਰੀਆਂ ਦੇ ਵਿੱਚ ਧੂੰਆਂ ਕੀਤਾ ਹੋਇਆ ਸੀਗਾ ਆਪਾਂ, ਅਤੇ ਹਲਕੀ ਜਿਹੀ ਆਪਾਂ ਪਿੰਜਰੇ ਦੇ ਵਿੱਚ ਧੂੰਈ ਪਾ ਦਿੰਦੇ ਹਾਂ, ਤੁਹਾਨੂੰ ਦਿਖਾਵਾਂਗੇ ਵੀ ਆਪਾਂ। ਅਤੇ ਮੱਛਰ ਤੋਂ ਪੂਰਾ ਵਧੀਆ ਰਾਹਤ ਰਹਿੰਦੀ ਆ ਅਤੇ ਜਲ ਲਈ ਯਾਨੀ ਕਿ ਮੱਛਰਦਾਨੀ ਵਗੈਰਾ ਆਪਾਂ ਲਾ ਨਹੀਂ ਸਕਦੇ, ਕਿਉਂਕਿ ਇਹਨਾਂ ਦੀ ਆਦਤ ਹੁੰਦੀ ਹੈ ਕਈ ਵਾਰੀ ਟਾਂਗੀਆਂ ਟੂੰਗੀਆਂ ਲਾ ਕੇ ਨਾ, ਜਾਂ ਹਵਾ ਨਾਲ ਜਾਲੀ ਥੋੜ੍ਹੀ ਘਣੀ ਅੰਦਰ ਆ ਗਈ ਤਾਂ ਮੂੰਹ ਨਾਲ ਪਾੜ ਦਿੰਦੀਆਂ ਜਾਂ ਸਿੰਗ ਫਸਾ ਕੇ ਪਾੜ ਦਿੰਦੀਆਂ, ਪੈਰ ਪੂਰ ਮਾਰਦੀਆਂ। ਤਾਂ ਇਸ ਲਈ ਆਪਾਂ ਇਹਨਾਂ ਨੂੰ ਇੱਕ ਧੂੰਈ ਪਾ ਦਿੰਦੇ ਹਾਂ, ਜੋ ਨੀ ਨੀਰੇ ਦੀ ਵੇਸਟੇਜ ਹੁੰਦੀ ਆ ਦੁਪਹਿਰ ਵਾਲੇ ਦੀ, ਸੁੱਕਾ ਨੀਰਾ ਚਾਹੇ ਹਰਾ ਚਾਰਾ, ਉਹਦੀ ਵੇਸਟੇਜ ਦੀ ਆਪਾਂ ਧੂੰਈ ਪਾ ਦਿੰਦੇ ਹਾਂ। ਬਾਕੀ ਜੋ ਵੀ ਪੂਰੇ ਸਿਆਲ ਦੇ ਵਿੱਚ ਜਾਂ ਇੱਦੂ ਦੋ ਚਾਰ ਮਹੀਨੇ ਪਹਿਲਾਂ ਜੋ ਵੀ ਵੇਸਟੇਜ ਇਕੱਠੀ ਹੁੰਦੀ ਆ, ਉਹਨੂੰ ਆਪਾਂ ਇਕੱਠੀ ਕਰੀ ਜਾਂਦੇ ਹਾਂ, ਗੱਟੇ ਭਰ ਲੈਂਦੇ ਹਾਂ ਉਹਦੇ। ਅਤੇ ਅੱਜ ਕੱਲ੍ਹ ਉਹ ਵੇਸਟੇਜ ਨੀਰੇ ਦੀ ਉਹ ਕੰਮ ਦਿੰਦੀ ਆਪਾਂ ਨੂੰ, ਉਹਦੀ ਆਪਾਂ ਧੂੰਈ ਪਾ ਦਿੰਦੇ ਹਾਂ, ਠੀਕ ਆ। ਅਤੇ ਪਿੰਜਰਾ ਧਰਿਆ ਹੋਇਆ ਬੱਕਰੀਆਂ ਦੇ ਵਿਚਕਾਰ ਆ ਬਿਲਕੁਲ, ਅਤੇ ਇੱਥੇ ਆਪਾਂ ਧੂੰਈ ਪਾਈ ਹੋਈ ਆ। ਤੁਹਾਨੂੰ ਮੈਂ ਦਿਖਾਉਣਾ ਲਾਈਟ ਦੇ ਚਾਨਣ 'ਚ ਥੋੜ੍ਹਾ। ਅਤੇ ਦੇਖ ਸਕਦੇ ਹੋ ਇਹ ਪਿੰਜਰਾ, ਪਿੰਜਰੇ ਦੇ ਵਿੱਚ ਧੂੰਈ ਪਾਈ ਹੋਈ ਆਪਾਂ ਅਤੇ ਥੋੜ੍ਹਾ ਬਹੁਤ ਧੂੰਆਂ ਹੋ ਰਿਹਾ ਅਤੇ ਹੁਣੀ ਪਾਈ ਆ ਧੂੰਈ।